ਅਸੀਂ ਤਾਂ ਉਹਨਾਂ ਨੂੰ ਭਜਾ ਚੁੱਕੇ ਹਾਂ ਬਹਿਸ ਚੋਂ, ਉਹ ਤਾਂ ਬਹਿਸ ਚੋਂ ਭੱਜ ਚੁੱਕੇ ਨੇ। ਪੰਜਾਬ ਦਾ ਮੁੱਖ ਮੰਤਰੀ ਬਹੁਤ ਮਤਲਬ ਮਾਮੂਲੀ ਸੁਭਾਅ, ਮਾਮੂਲੀ ਬੁੱਧੀ ਤੇ ਮਾਮੂਲੀ ਸੋਝੀ ਦਾ ਮਾਲਕ ਆ। ਉਹ ਮੀਟਿੰਗ 'ਚ ਗੱਲ ਨਹੀਂ ਆਈ ਤਾਂ ਉਹ ਭੱਜ ਲਿਆ। ਇਸ ਕਰਕੇ ਭੱਜਣ ਨਹੀਂ ਦੇਣਾਗਾ, ਭੱਜੀ ਨਾ। ਫਿਰ ਕਿਹੜੇ ਮੁੱਦੇ ਤੇ ਤੁਸੀਂ ਬਹਿਸ ਕਰਨਾ ਚਾਹੁੰਦੇ? ਨਸ਼ੇ ਤੇ, ਪਾਣੀ ਤੇ? ਤੁਸੀਂ ਕਿਹਾ ਸੀ ਚੁਟਕੀ 'ਚ MSP ਦੇਵਾਂਗੇ, ਤੁਸੀਂ, ਤੁਹਾਡੀ ਸਰਕਾਰ ਨੇ ਕਿਹਾ ਸੀ, ਤੁਹਾਡੀਆਂ ਵੀਡੀਓ ਨੇ ਨਾ, ਤੁਸੀਂ ਅੱਜ ਤੱਕ MSP ਨਹੀਂ ਦਿੱਤੀ ਗਈ, MSP ਤੇ ਬਹਿਸ ਕਰਨੀ ਹੈ। ਪੰਜਾਬ ਦੇ ਮੁੱਖ ਮੰਤਰੀ ਕਿਉਂਕਿ ਵਿੱਦਿਅਕ ਯੋਗਤਾ ਉਹਨਾਂ ਦੀ ਮਤਲਬ ਘੱਟ ਹੋਣ ਕਰਕੇ ਬਹੁਤ ਸਾਰੀਆਂ ਗੱਲਾਂ ਦੀ ਜਾਣਕਾਰੀ ਨਹੀਂ ਹੈਗੀ, ਹੁੰਦੀ ਵੀ ਨਹੀਂ ਗੀ। ਜਿਹੜਾ ਬੰਦਾ ਘੱਟ ਪੜ੍ਹਿਆ ਹੋਵੇ ਉਹਨੂੰ ਜਾਣਕਾਰੀ ਨਹੀਂ ਹੁੰਦੀਗੀ। ਜਿਹੜੀ ਐਗਰੀਕਲਚਰ ਆ ਉਹ ਸਟੇਟ ਸਬਜੈਕਟ ਆ, ਤੇ ਪੰਜਾਬ ਦੇ ਮੁੱਖ ਮੰਤਰੀ ਦਾ ਇਹ ਕਹਿਣਾ ਕਿ ਜਦੋਂ ਖੇਤੀਬਾੜੀ ਸੂਬਿਆਂ ਦਾ ਅਧਿਕਾਰ ਆ ਤੇ ਖੇਤੀਬਾੜੀ ਨਾਲ ਸੰਬੰਧਿਤ ਮੰਗਾਂ ਸੂਬਿਆਂ ਨਾਲ ਨਹੀਂ ਕੇਂਦਰ ਨਾਲ ਨੇ, ਇਹਦੇ ਤੋਂ ਪੰਜਾਬ ਦੇ ਮੁੱਖ ਮੰਤਰੀ ਦੀ ਜਿਹੜੀ ਕਾਬਲੀਅਤ ਤੇ ਵਿੱਦਿਅਕ ਯੋਗਤਾ ਜਿਹੜੀ ਕਿ ਇੱਕ ਤਰ੍ਹਾਂ ਦੀ ਨਾ ਮਾਤਰਾ ਉਹ ਸਾਬਤ ਹੁੰਦੀ ਹੈ। BSF 50 kilometre ਅੰਦਰ ਆ ਗਈ। ਪੰਜਾਬ ਦੇ ਮੁੱਖ ਮੰਤਰੀ ਦੀ ਮਤਲਬ ਨਾ ਕਾਬਲੀਅਤ ਔਰ ਵਿੱਦਿਅਕ ਯੋਗਤਾ ਨਾ ਹੋਣ ਕਰਕੇ ਉਹਨਾਂ ਨੂੰ ਇੰਨੀ ਵੀ ਜਾਣਕਾਰੀ ਨਹੀਂ ਕਿ law and order we state subject ਆ, BSF 50 kilometre ਅੰਦਰ ਨਹੀਂ ਆ ਸਕਦੀ। ਕੋਈ ਸਰੀਰ ਦੇ ਵਿੱਚ ਕੋਈ ਤੱਤ ਵੱਧ ਘੱਟ ਜਾਣ ਕਰਕੇ ਉਹ ਇਹ ਗੱਲ ਬੋਲ ਗਿਆ, ਅਦਰਵਾਈਜ਼ ਇਸ ਤਰ੍ਹਾਂ ਦਾ ਖੋਖਲਾ ਬੰਦਾ ਬਹਿਸ ਜਿਹੜੀ ਉਹ ਨਹੀਂ ਕਰ ਸਕਦਾ। ਅਸੀਂ ਪੰਜਾਬ ਦੇ ਮੁੱਖ ਮੰਤਰੀ ਨੂੰ ਕਹਿੰਦੇ ਆ ਕਿ ਜੇ ਤੁਹਾਡੇ 'ਚ ਕਣ ਹੈਗਾ, ਤੁਸੀਂ ਚੁਣੌਤੀ ਸਵੀਕਾਰ ਕਰਦੇ ਹੋ, ਆਓ ਫਿਰ ਇੱਕ ਵਾਢਿਓ ਲੱਗ ਜਾਓ, ਤੁਹਾਨੂੰ ਪੰਜਾਬ ਦੇ ਸੂਏ, ਮੋਘੇ ਤੇ ਨਹਿਰਾਂ ਸੁੱਕੀਆਂ ਦਿਖਾ ਦਿੰਨੇ ਆ। ਨਹਿਰਾਂ ਉਹ ਭਰੀਆਂ ਜਾਂਦੀਆਂ ਨੇ ਜਿਹੜੀਆਂ ਪੰਜਾਬ ਤੋਂ ਬਾਹਰ ਜਾਂਦੀਆਂ ਨੇ, ਤੇ ਉਹ ਬਹਿਸ ਜਿਹੜੀ ਹੈਗੀ ਆ ਸਿਰਫ ਉਹਨਾਂ ਦੇ ਜਿਹੜੇ ਚੈਨਲ ਹੋਣਗੇ, ਜਿਹੜਾ ਗੋਦੀ ਮੀਡੀਆ ਉਹਨਾਂ ਦਾ, ਉਹਦੇ ਤੇ ਲਾਈਵ ਨਹੀਂ ਚੱਲੂਗੀ। ਉਹ ਫਿਰ ਸਾਰੇ ਚੈਨਲ ਜਿਨ੍ਹਾਂ ਨੂੰ ਅਸੀਂ ਵੀ ਇਨਵਾਈਟ ਕਰਾਂਗੇ ਉਹ ਵੀ ਲਾਈਵ ਕਰਨਗੇ ਬਹਿਸ। ਡੈਮ ਸੇਫਟੀ ਐਕਟ ਦੇ ਖਿਲਾਫ ਮਤਾ ਨਹੀਂ ਲਿਆ ਸਕੇ। ਵਿਧਾਨ ਸਭਾ 'ਚ ਕਹਿੰਦੇ ਕਿ ਜੋ 1981 'ਚ ਸਤਲੁਜ, ਰਾਵੀ, ਬਿਆਸ ਦੇ ਪਾਣੀ ਦੀ ਵੰਡ ਹੋਈ ਆ, ਉਹਨੂੰ ਮੁੜ ਕੇ ਜਿਹੜਾ ਹੈਗਾ ਨੈਗੋਸ਼ੀਏਟ ਕਰਨ ਦੀ ਜ਼ਰੂਰਤ ਆ, ਯਾਨੀ ਕਿ ਪੰਜਾਬ ਦੇ ਪਾਣੀਆਂ ਦੀ ਲੁੱਟ ਨੂੰ ਉਹ ਵਾਜਬ ਮੰਨਦੇ
ਜਿਵੇਂ ਉਹ ਹੱਥ ਧੋ ਕੇ ਪਏ ਆ ਮਗਰ, ਕੀ ਲੱਗਦਾ ਕਿਸਾਨ ਲਹਿਰ ਦਾ ਕਿੰਨਾ ਕੁ ਨੁਕਸਾਨ ਕਰ ਦੇਣਗੇ?
ਨਹੀਂ। ਦੇਖੋ, ਇੱਥੇ ਕਈ ਆਏ ਕਈ ਗਏ, ਇਹ ਤਾਂ ਵੈਸੇ ਵੀ ਜਾਣ ਵਾਲੇ ਆ। ਤੋ ਭਗਵੰਤ ਮਾਨ ਨਾ ਕਿਸਾਨ ਲਹਿਰ ਨੂੰ ਕੁਚਲ ਸਕਿਆ, ਨਾ ਇਹਨੇ ਕੁਚਲ ਸਕਣਾ, ਇਹ ਇਹਨੂੰ ਜਿਹੜਾ ਬਹੁਤ ਵੱਡਾ ਜਿਹੜਾ ਹੈਗਾ ਭੁਲੇਖਾ। ਤੇ ਕਿਸਾਨ ਆਗੂ ਜਿਨ੍ਹਾਂ ਤੇ ਦੋਸ਼ ਲਾਉਂਦਾ, ਕਿਸੇ ਦੇ ਖਿਲਾਫ ਕੋਈ ਤੱਥ ਸਬੂਤ ਤਾਂ ਲੈ ਕੇ ਆਵੇ, ਪੜਤਾਲ ਕਰ ਲੇ, ਕਰਦੇ ਕਾਰਵਾਈ ਜਿਹਨੇ ਮਤਲਬ ਪੈਸੇ ਬਣਾਏ ਜਾਂ ਕੁਝ ਵੀ ਕੀਤਾ ਹੈਗਾ, ਜਿਹਨੇ ਜਾਇਦਾਦ ਆਉਣੀ ਆ, ਕਰੇ ਤਾਂ ਸਹੀ ਨਾ ਕਾਰਵਾਈ। ਸਿਰਫ ਕੂੜ ਪ੍ਰਚਾਰ ਹੀ ਕਰੀ ਜਾਂਦਾ ਹੈਗਾ, ਤੈਨੂੰ ਰੋਕਿਆ ਕਿਹਨੇ ਕਾਰਵਾਈ ਕਰਨ ਤੋਂ? ਖਾਲੀ ਭਾਂਡਾ ਜ਼ਿਆਦਾ ਆਵਾਜ਼ ਕਰਦਾ ਹੁੰਦਾ, ਠੀਕ ਹੈ, ਇਹਦੀ ਹਾਲਤ ਉਹ ਆ। ਲੋਕਾਂ ਦੇ ਦਾ ਦੋਸ਼ ਇਹ ਹੈਗਾ ਕਿ ਜਿਨ੍ਹਾਂ ਦੇ ਕੋਲੇ ਇੱਕ ਮਤਲਬ ਸੋਨੇ ਦੀ ਚੂੜੀ ਸੀ, ਅੱਜ ਉਹ 2.5-2.5 ਕਿਲੋ ਸੋਨਾ ਪਾਈ ਫਿਰਦੀਆਂ ਨੇ ਬੀਬੀਆਂ। ਤੋਂ ਬੀਬੀਆਂ ਸਾਡੇ ਘਰਾਂ ਦੀਆਂ ਤਾਂ ਹੈ ਨਹੀਂ ਆ। ਇਸ ਕਰਕੇ ਆਪਦੀ ਮਤਲਬ ਜਿਹੜੀ ਹੈਗੀ ਆ ਪੀੜ੍ਹੀ ਹੇਠ ਇਹਨਾਂ ਨੂੰ ਸੋਟਾ ਮਾਰਨਾ ਚਾਹੀਦਾ ਹੈਗਾ। ਚੰਦ ਤੇ ਥੁੱਕਿਆ ਆਪਦੇ ਮੂੰਹ ਤੇ ਪੈਂਦਾ ਹੁੰਦਾ, ਮੁੱਖ ਮੰਤਰੀ ਨੂੰ ਆਪਦੇ ਮੂੰਹ ਤੇ ਥੁੱਕਣ ਤੋਂ ਗੁਰੇਜ਼ ਕਰਨਾ ਚਾਹੀਦਾ।
ਮੋਦੀ ਸਰਕਾਰ ਜਿਹੜੀ ਕਿ ਇੱਥੇ ਸਰਕਾਰਾਂ ਤੋੜਦੀ ਆ, MLA MP ਖਰੀਦਦੀ ਆ ਕਰੋੜਾਂ ਅਰਬਾਂ ਰੁਪਏ 'ਚ, ਠੀਕ ਆ, ਉਹ ਕਿਸਾਨ ਲੀਡਰਸ਼ਿਪ ਨਾ ਖਰੀਦ ਸਕੀ। ਤਿੰਨ ਖੇਤੀ ਕਾਨੂੰਨ ਉਹਦੇ ਤੋਂ ਇਸ ਮੁਲਕ ਦੇ ਪਾਰਲੀਮੈਂਟਰੀ ਹਿਸਟਰੀ 'ਚ ਪਹਿਲੀ ਵਾਰੀ ਆ ਕਿ ਜਿਹੜੇ ਪ੍ਰਧਾਨ ਮੰਤਰੀ ਨੇ ਕਾਨੂੰਨ ਬਣਾਏ ਹੋਣ, ਉਹਨੇ ਰੱਦ ਕੀਤੇ ਹੋਣ ਤੇ ਮਾਫੀ ਮੰਗ ਕੇ ਰੱਦ ਕੀਤੇ ਹੋਣ। ਜੇਕਰ ਮੁੱਖ ਮੰਤਰੀ ਨੂੰ ਐਂ ਲੱਗਦਾ ਕਿ ਜੇ ਉਹ ਸੈਟਿੰਗ ਕਰਕੇ ਚੱਲਦਾ ਸਾਰੇ ਪਾਸੇ, ਤੇ ਸ਼ਾਇਦ ਸਾਰੀ ਸੈਟਿੰਗ ਕਰਕੇ ਜਿਹੜੇ ਹੈਗੇ ਚੱਲ ਰਹੇ।
ਪੰਜਾਬ ਦੇ ਮੁੱਖ ਮੰਤਰੀ ਭਗਵੰਤ ਸਿੰਘ ਮਾਨ ਵਾਰ-ਵਾਰ ਕਿਸਾਨ ਜਥੇਬੰਦੀਆਂ ਨੂੰ ਚੈਲੰਜ ਕਰ ਰਹੇ ਨੇ ਤੇ ਇਸ ਵਾਰ ਫਿਰ ਇੱਕ ਵੱਡੇ ਇਲਜ਼ਾਮ ਤੇ ਚੈਲੰਜ ਕੀਤਾ। ਉਹਨਾਂ ਨੇ ਕਿਹਾ ਕਿ ਸੜਕਾਂ ਤੇ ਧਰਨੇ, ਰੇਲਾਂ ਤੇ ਸੜਕਾਂ ਰੋਕ ਕੇ ਦੁਕਾਨਾਂ ਚੱਲਦੀਆਂ ਇਹਨਾਂ ਦੀਆਂ, ਵੱਡੇ ਕਾਰੋਬਾਰ ਨੇ ਕਿਸਾਨ ਜਥੇਬੰਦੀਆਂ ਦੇ, ਤੇ ਇਹ ਵੀ ਗੱਲ ਕਹਿ ਦਿੱਤੀ ਹੈ ਕਿ ਮੇਰੇ ਨਾਲ ਕਿਸਾਨੀ ਮੁੱਦਿਆਂ ਦੇ ਉੱਤੇ ਕਰਨ ਚਰਚਾ। ਇਹ ਤਾਂ ਸਾਰੇ ਚੈਲੰਜ ਕੀਤੇ ਹੈ, ਇਲਜ਼ਾਮ ਲਗਾਏ ਹੈ। ਇਲਜ਼ਾਮਾਂ ਤੇ ਕਿਸਾਨ ਜਥੇਬੰਦੀਆਂ ਦਾ ਕੀ ਪੱਖ ਹੈ? ਸਾਡੇ ਨਾਲ ਕਿਰਤੀ ਕਿਸਾਨ ਯੂਨੀਅਨ ਦੇ ਸੂਬਾ ਜਨਰਲ ਸਕੱਤਰ ਰਜਿੰਦਰ ਸਿੰਘ ਦੀਪ ਸਿੰਘ ਵਾਲਾ ਨੇ, ਉਹਨਾਂ ਦਾ ਕੀ ਪੱਖ ਹੈ, ਗੱਲਬਾਤ ਕਰਦੇ ਹਾਂ। ਫਿਰ ਤੋਂ ਇਲਜ਼ਾਮ, ਉਹ ਵੀ ਵੱਡੇ ਇਲਜ਼ਾਮ ਕਿ ਸੜਕਾਂ ਤੇ ਰੇਲਾਂ ਰੋਕ ਕੇ ਦੁਕਾਨਾਂ ਚੱਲਦੀਆਂ ਇਹਨਾਂ ਦੀਆਂ। ਕਿਹੜੀਆਂ ਦੁਕਾਨਾਂ ਚੱਲ ਰਹੀਆਂ ਤੁਹਾਡੀਆਂ, ਸਪਸ਼ਟੀਕਰਨ ਦਿਓ।
ਦੇਖੋ, ਪੰਜਾਬ ਦੇ ਮੁੱਖ ਮੰਤਰੀ ਲਗਾਤਾਰ ਕੂੜ ਪ੍ਰਚਾਰ ਕਰ ਰਹੇ ਹੈਗੇ ਆ, ਕਿਉਂਕਿ ਉਹ ਹਰ ਮੁੱਦੇ ਤੇ ਲਗਾਤਾਰ ਫੇਲ ਹੋ ਗਏ। ਉਹਨਾਂ ਦੇ MLA ਹਰ ਰੋਜ਼ 8-10 ਜਿਹੜੇ ਹੈਗੇ ਆ, ਉਹ ਲੋਕਾਂ ਦੇ ਹੱਥੋਂ ਬੇਇੱਜ਼ਤ ਹੋ ਰਹੇ ਆ, ਅਪਮਾਨਿਤ ਹੋ ਰਹੇ ਆ, ਕਿਉਂਕਿ ਇਹ ਸਰਕਾਰ ਦਾ, ਇਹਨਾਂ ਦੇ MLAਆਂ ਦਾ ਮਾਨ ਸਤਿਕਾਰ ਜਿਹਨੂੰ ਕਹਿੰਦੇ ਰੱਤੀ ਭਰ ਵੀ ਪੰਜਾਬ ਦੇ ਵਿੱਚ ਨਹੀਂ ਬਚਿਆਗਾ। ਪੰਜਾਬ ਦੇ ਲੋਕਾਂ ਨੇ ਇੱਕ ਪਾਣੀ ਦਾ ਗਲਾਸ ਵੀ ਨਹੀਂ ਪੀਤਾ ਇਹਨਾਂ ਕੋਲ। ਜਿਹੜਾ ਲੋਕਾਂ ਤੇ ਬੜਾ ਦੋਸ਼ ਲਾਉਂਦੇ ਆ ਨਾ ਬਹੁਤ ਸਾਰੇ ਲੋਕ, ਵੀ ਲੋਕ ਵਿਕ ਜਾਂਦੇ ਆ ਜੀ, ਲੋਕ ਆ ਕਰਦੇ ਆ ਜੀ, ਲੋਕ ਵੋਟਾਂ ਪੈਸੇ ਲੈ ਕੇ ਦਾਰੂ ਪੀ ਕੇ ਪਾਉਂਦੇ ਆ। ਇਹਨਾਂ ਤੋਂ ਇੱਕ ਗਲਾਸ ਵੀ ਕਿਸੇ ਨੇ ਪਾਣੀ ਨਹੀਂ ਪੀਤਾ ਪੰਜਾਬ ਦੇ ਲੋਕਾਂ ਨੇ, ਔਰ 92 ਇਹਨਾਂ ਦੇ MLA ਜਿਹੜੇ ਸੀ ਜਿਤਾਏ। ਔਰ ਉਹ 4 ਮਹੀਨਿਆਂ 'ਚ ਇਹਨਾਂ ਨੇ ਕਿਹਾ ਨਸ਼ਾ ਖਤਮ ਕਰਾਂਗੇ, 4 ਮਹੀਨੇ 10 ਵਾਰ ਲੰਘ ਗਏ, ਨਸ਼ਾ ਖਤਮ ਨਹੀਂ ਹੋਇਆ। ਹਰ ਖੇਤ ਤੱਕ ਨਹਿਰੀ ਪਾਣੀ ਦੇਣ ਦੇ ਝੂਠੇ ਦਾਅਵੇ ਕਰ ਰਹੇ ਆ। ਅਸੀਂ ਪੰਜਾਬ ਦੇ ਮੁੱਖ ਮੰਤਰੀ ਨੂੰ ਕਹਿੰਦੇ ਆ ਕਿ ਜੇ ਤੁਹਾਡੇ 'ਚ ਕਣ ਹੈਗਾ, ਤੁਸੀਂ ਚੁਣੌਤੀ ਸਵੀਕਾਰ ਕਰਦੇ ਹੋ, ਆਓ ਫਿਰ ਇੱਕ ਵਾਢਿਓ ਲੱਗ ਜਾਓ, ਤੁਹਾਨੂੰ ਪੰਜਾਬ ਦੇ ਸੂਏ, ਮੋਘੇ ਤੇ ਨਹਿਰਾਂ ਸੁੱਕੀਆਂ ਦਿਖਾ ਦਿੰਨੇ ਆ। ਨਹਿਰਾਂ ਉਹ ਭਰੀਆਂ ਜਾਂਦੀਆਂ ਨੇ ਜਿਹੜੀਆਂ ਪੰਜਾਬ ਤੋਂ ਬਾਹਰ ਜਾਂਦੀਆਂ ਨੇ, ਜਿਨ੍ਹਾਂ ਦਾ ਪੰਜਾਬ 'ਚ ਟੇਲ ਪੈਂਦੀ ਆ, ਪੰਜਾਬ 'ਚ ਪਾਣੀ ਮਿਲਣਾ ਹੈਗਾ, ਉਹ ਮੋਘੇ 10-10 ਮਹੀਨਿਆਂ ਦੇ ਸੁੱਕੇ ਪਏ ਆ। ਕਿਹੜੇ ਮੁੱਦੇ ਤੇ ਤੁਸੀਂ ਬਹਿਸ ਕਰਨਾ ਚਾਹੁੰਦੇ? ਨਸ਼ੇ ਤੇ, ਪਾਣੀ ਤੇ? ਤੁਸੀਂ ਕਿਹਾ ਸੀ ਚੁਟਕੀ 'ਚ MSP ਦੇਵਾਂਗੇ, ਤੁਸੀਂ, ਤੁਹਾਡੀ ਸਰਕਾਰ ਨੇ ਕਿਹਾ ਸੀ, ਤੁਹਾਡੀਆਂ ਵੀਡੀਓ ਨੇ ਨਾ, ਤੁਸੀਂ ਅੱਜ ਤੱਕ MSP ਨਹੀਂ ਦਿੱਤੀ ਗਈ। MSP ਤੇ ਬਹਿਸ ਕਰਨੀ ਹੈ, MSP ਤੇ ਬਹਿਸ ਕਰ ਲਓ, ਠੀਕ ਹੈ। ਤੁਸੀਂ ਕਿਹਾ ਸੀ ਕਿ ਅਸੀਂ ਮੱਕੀ, ਮੂੰਗੀ ਸਾਰਾ ਕੁਝ ਚੱਕਾਂਗੇ, ਕਿੱਥੇ ਆ ਸਭ ਕੁਝ, ਹਨਾ? ਪੰਜਾਬ ਦੇ ਮੁੱਖ ਮੰਤਰੀ ਨੇ ਜਿਹੜਾ ਜ਼ਬਰ ਦਾ ਕਹਾੜਾ ਪੰਜਾਬ 'ਚ ਚਲਾਇਆ, ਇੱਕ ਪੁਲਸੀਆ ਸਟੇਟ ਖੜੀ ਕੀਤੀ ਇਹਨਾਂ ਨੇ। ਕਹਿੰਦੇ ਕਿ ਮੈਂ ਬਹਿਸ ਕਰਨੀ ਆ। ਜਦੋਂ 5 ਮਾਰਚ ਦਾ ਸੰਯੁਕਤ ਕਿਸਾਨ ਮੋਰਚੇ ਦਾ ਪ੍ਰੋਗਰਾਮ ਰੋਕਿਆ, ਪੁਲਿਸ ਦੀਆਂ ਧਾੜਾਂ ਚੜੀਆਂ, ਤਾਂ ਇਹਨਾਂ ਨੇ ਕਿਹਾ ਵੀ ਜਿਹੜੀਆਂ 18 ਮੰਗੀਆਂ ਸੀ ਸਾਰੀਆਂ ਕੇਂਦਰ ਦੇ ਨਾਲ ਸੀ। ਪੰਜਾਬ ਦੇ ਮੁੱਖ ਮੰਤਰੀ ਕਿਉਂਕਿ ਵਿੱਦਿਅਕ ਯੋਗਤਾ ਉਹਨਾਂ ਦੀ ਮਤਲਬ ਘੱਟ ਹੋਣ ਕਰਕੇ ਬਹੁਤ ਸਾਰੀਆਂ ਗੱਲਾਂ ਦੀ ਜਾਣਕਾਰੀ ਨਹੀਂ ਹੈਗੀ ਗੀ, ਹੁੰਦੀ ਵੀ ਨਹੀਂ ਗੀ। ਜਿਹੜਾ ਬੰਦਾ ਘੱਟ ਪੜ੍ਹਿਆ ਹੋਵੇ ਉਹਨੂੰ ਜਾਣਕਾਰੀ ਨਹੀਂ ਹੁੰਦੀ ਗੀ। ਭਾਰਤ ਦੇ ਸੰਵਿਧਾਨ ਮੁਤਾਬਕ ਜਿਹੜੀ ਸਟੇਟ ਲਿਸਟ ਆ, ਯੂਨੀਅਨ ਲਿਸਟ ਆ ਤੇ ਕਨਕਰੰਟ ਲਿਸਟ ਆ, ਇਹ ਸਬਜੈਕਟ ਦੀ ਵੰਡ ਕੀਤੀ ਹੋਈ ਆ ਵੀ ਕਿਹੜੀ ਪਾਵਰ ਕਿਹਦੇ ਕੋਲੇ ਆ। ਜਿਹੜੀ ਐਗਰੀਕਲਚਰ ਆ ਉਹ ਸਟੇਟ ਸਬਜੈਕਟ ਆ, ਤੇ ਪੰਜਾਬ ਦੇ ਮੁੱਖ ਮੰਤਰੀ ਦਾ ਇਹ ਕਹਿਣਾ ਕਿ ਜਦੋਂ ਖੇਤੀਬਾੜੀ ਸੂਬਿਆਂ ਦਾ ਅਧਿਕਾਰ ਆ ਤੇ ਖੇਤੀਬਾੜੀ ਨਾਲ ਸੰਬੰਧਿਤ ਮੰਗਾਂ ਸੂਬਿਆਂ ਨਾਲ ਨਹੀਂ ਕੇਂਦਰ ਨਾਲ ਨੇ, ਇਹਦੇ ਤੋਂ ਪੰਜਾਬ ਦੇ ਮੁੱਖ ਮੰਤਰੀ ਦੀ ਜਿਹੜੀ ਕਾਬਲੀਅਤ ਤੇ ਵਿੱਦਿਅਕ ਯੋਗਤਾ ਜਿਹੜੀ ਕਿ ਇੱਕ ਤਰ੍ਹਾਂ ਦੀ ਨਾ ਮਾਤਰਾ ਉਹ ਸਾਬਤ ਹੁੰਦੀ ਹੈਗੀ ਆ। ਉਦੋਂ ਅਸੀਂ ਚੰਡੀਗੜ੍ਹ ਕਿਸਾਨ ਭਵਨ ਦੇ ਵਿੱਚ ਸੰਯੁਕਤ ਕਿਸਾਨ ਮੋਰਚੇ ਨੇ ਇਹਨਾਂ ਦੀ ਕੁਰਸੀ ਲਾ ਕੇ ਰੱਖੀ, ਬਹਿਸ ਦੀ ਚੁਣੌਤੀ ਦਿੱਤੀ ਕਿ ਬਹਿਸ ਕਰ ਲੈਣ, ਇਹ ਆਏ ਹੀ ਨਹੀਂ। ਹੁਣ ਵੀ ਮੈਨੂੰ ਇਹ ਲੱਗਦਾ ਕਿ ਕਿਸੇ ਕਾਰਨ 'ਚ ਕੋਈ ਸਰੀਰ ਦੇ ਵਿੱਚ ਕੋਈ ਤੱਤ ਵੱਧ ਘੱਟ ਜਾਣ ਕਰਕੇ ਉਹ ਇਹ ਗੱਲ ਬੋਲ ਗਿਆ, ਅਦਰਵਾਈਜ਼ ਇਸ ਤਰ੍ਹਾਂ ਦਾ ਖੋਖਲਾ ਬੰਦਾ ਬਹਿਸ ਜਿਹੜੀ ਉਹ ਨਹੀਂ ਕਰ ਸਕਦਾ ਗਾ। ਇਹਨਾਂ ਨੇ ਕਿਹਾ ਕਿ ਪੰਜਾਬ ਦੇ ਪਾਣੀ ਤੇ ਕੁਝ ਨਹੀਂ ਕੀਤਾ ਗਾ। ਅਸੀਂ ਤੱਥਾਂ ਸਹਿਤ ਦਿੱਤਾ ਵੀ ਡੈਮ ਸੇਫਟੀ ਐਕਟ ਤੇ ਸਭ ਤੋਂ ਪਹਿਲਾਂ ਅਸੀਂ ਲਿਖੇ, ਅਸੀਂ ਬੋਲੇ, ਹਨਾ। ਡੈਮ ਸੇਫਟੀ ਐਕਟ ਦੇ ਖਿਲਾਫ ਮਤਾ ਨਹੀਂ ਲਿਆ ਸਕੇ। ਵਿਧਾਨ ਸਭਾ 'ਚ ਕਹਿੰਦੇ ਕਿ ਜੋ 1981 'ਚ ਸਤਲੁਜ ਰਾਵੀ ਬਿਆਸ ਦੇ ਪਾਣੀ ਦੀ ਵੰਡ ਹੋਈ ਆ ਉਹਨੂੰ ਮੁੜ ਕੇ ਜਿਹੜਾ ਹੈਗਾ ਨੈਗੋਸ਼ੀਏਟ ਕਰਨ ਦੀ ਜ਼ਰੂਰਤ ਆ, ਯਾਨੀ ਕਿ ਪੰਜਾਬ ਦੇ ਪਾਣੀਆਂ ਦੀ ਲੁੱਟ ਨੂੰ ਉਹ ਵਾਜਬ ਮੰਨਦੇ ਹੈਗੇ ਆ, ਹਨਾ। ਪੰਜਾਬ ਦਾ ਪਾਣੀ ਜਿਹੜਾ ਫਾਲਤੂ ਬਿਨਾਂ ਵਜ੍ਹਾ ਲੈ ਰਹੇ ਉਹਨਾਂ ਤੋਂ ਰਾਇਲਟੀ ਲੈਣ ਵਾਸਤੇ ਇਹ ਤਿਆਰ ਨਹੀਂ ਹੈਗੇ ਗੇ। ਪੰਜਾਬ ਦੇ ਕਿਸੇ ਇੱਕ ਮੁੱਦੇ ਤੇ BSF 50 kilometre ਅੰਦਰ ਆ ਗਈ। ਪੰਜਾਬ ਦੇ ਮੁੱਖ ਮੰਤਰੀ ਦੀ ਮਤਲਬ ਨਾ ਕਾਬਲੀਅਤ ਔਰ ਵਿੱਦਿਅਕ ਯੋਗਤਾ ਨਾ ਹੋਣ ਕਰਕੇ ਉਹਨਾਂ ਨੂੰ ਇੰਨੀ ਵੀ ਜਾਣਕਾਰੀ ਨਹੀਂ ਕਿ law and order we state subject ਆ। BSF 50 kilometre ਅੰਦਰ ਨਹੀਂ ਆ ਸਕਦੀਗੀ, ਕੇਂਦਰ ਦੀਆਂ ਏਜੰਸੀਆਂ ਪੰਜਾਬ 'ਚ ਨਹੀਂ ਆ ਸਕਦੀਆਂ ਗੀਆਂ, ਪਰ ਇਹਦੇ ਬਾਵਜੂਦ ਵੀ ਉਹ ਕੇਂਦਰ ਦੀ ਸੁਰ 'ਚ ਸੁਰ ਮਿਲਾਉਂਦੇ ਜਿਹੜੇ ਨਜ਼ਰ ਆਏ ਆ। ਕਿਸੇ ਵੀ ਮੁੱਦੇ ਤੇ ਉਹਨਾਂ ਦੀ ਸਰਕਾਰ ਕਾਮਯਾਬ ਨਹੀਂ ਹੋਏਗੀ। ਉਹ ਮੁੱਦੇ ਤੈਅ ਕਰਨ, ਖੇਤੀ ਤੇ ਬਹਿਸ ਕਰਨੀ ਆ ਖੇਤੀ ਤੇ ਬਹਿਸ ਕਰ ਰਹੇ ਨੇ, ਨਸ਼ਿਆਂ ਵਾਲੇ ਮਸਲੇ ਤੇ, ਕਿਹੜੇ ਮੁੱਦੇ ਤੇ ਉਹ ਬਹਿਸ ਕਰਨਾ ਚਾਹੁੰਦੇ ਹੈਗੇ ਆ ਉਸੇ ਮਸਲੇ ਤੇ ਉਹ ਬਹਿਸ।
ਚੈਲੰਜ ਆ ਤੁਹਾਡਾ ਸਾਰੇ ਮਸਲਿਆਂ ਨੂੰ ਲੈ ਕੇ।
ਅਸੀਂ ਤਾਂ ਉਹਨਾਂ ਨੂੰ ਭਜਾ ਚੁੱਕੇ ਹਾਂ ਬਹਿਸ ਚੋਂ, ਉਹ ਤਾਂ ਬਹਿਸ ਚੋਂ ਭੱਜ ਚੁੱਕੇ ਨੇ। ਤੁਸੀਂ ਹਾਲਤ ਇਹ ਦੇਖੋ ਕਿ ਜਿਸ ਤਰ੍ਹਾਂ ਦਾ ਮੁਖੀ ਆ ਉਸ ਤਰ੍ਹਾਂ ਦਾ ਹੀ ਇਹਦਾ ਸਾਰਾ ਕੋੜਮਾ ਹੈਗਾ। ਜਦੋਂ ਐਗਰੀਕਲਚਰ ਮਾਰਕੀਟਿੰਗ ਪਾਲਿਸੀ ਆਈ, ਠੀਕ ਹੈ, ਤਾਂ ਅਸੀਂ ਇਹਨਾਂ ਦੀ ਸਰਕਾਰ ਨੂੰ ਮਜਬੂਰ ਕੀਤਾ ਮਤਾ ਪਾਉਣ ਵਾਸਤੇ। ਖੇਤੀਬਾੜੀ ਮੰਤਰੀ ਨੇ ਮੀਟਿੰਗ ਬੁਲਾਈ, ਅਸੀਂ ਇਹਨਾਂ ਨੂੰ ਕਿਹਾ ਵੀ ਤੁਸੀਂ, ਖੇਤੀਬਾੜੀ ਮੰਤਰੀ ਗੁਰਮੀਤ ਸਿੰਘ ਖੁੱਡੀਆਂ ਨੂੰ, ਵੀ ਤੁਸੀਂ ਐਂ ਕਿਉਂ ਕਿਹਾ ਕਿ ਵੀ ਖੇਤੀ ਕਾਨੂੰਨ ਰੱਦ ਨਹੀਂ ਹੋਏ ਸੀ? ਉਹ ਕਹਿੰਦੇ ਮੈਂ ਮਾਫੀ ਚਾਹੁੰਦਾ, ਮੈਨੂੰ ਇਸ ਗੱਲ ਦੀ ਜਾਣਕਾਰੀ ਨਹੀਂ ਸੀ। ਪੰਜਾਬ ਦੇ ਖੇਤੀਬਾੜੀ ਮੰਤਰੀ ਨੂੰ ਇਹ ਹੀ ਨਹੀਂ ਪਤਾ ਸੀ ਵੀ 3 ਖੇਤੀ ਕਾਨੂੰਨ ਰੱਦ ਕਰਾ ਕੇ ਆਏ ਸੀ।
ਠੀਕ ਹੈ, ਫਿਰ ਮਾਰਕੀਟਿੰਗ ਪਾਲਿਸੀ ਦਾ ਮਤਾ ਇਹਨਾਂ ਤੋਂ ਉਹਦੇ ਖਿਲਾਫ ਪਵਾਇਆ। ਇਹਨਾਂ ਨੂੰ ਤਕਲੀਫ ਇਸ ਗੱਲ ਦੀ ਆ ਕਿ ਹੁਣ ਜਿਵੇਂ ਲੁਧਿਆਣੇ ਤੇ ਮੋਗਾ ਉਸ ਪਾਸੇ ਜਿਹੜੇ 32 ਪਿੰਡ ਉਜਾੜਨੇ, 24,000 ਕਿੱਲਾ ਜ਼ਮੀਨ ਜਿਹੜੀ ਹੈਗੀ ਆ ਅਕਵਾਇਰ ਕਰਨੀ ਆ, ਐਦਾਂ ਬਹੁਤ ਵੱਡੇ ਪੱਧਰ ਤੇ ਪੰਜਾਬ 'ਚ ਜ਼ਮੀਨਾਂ ਖੋਹੀਆਂ ਜਾਣੀਆਂ ਨੇ ਕਿ ਇਹਦੇ ਖਿਲਾਫ ਕਿਸੇ ਸਿਆਸੀ ਧਿਰ ਨੇ ਨਹੀਂ ਬੋਲਣਾਗਾ। ਸਿਰਫ ਤੇ ਸਿਰਫ ਜੇ ਕੋਈ ਬੋਲੂ ਤੇ ਕਿਸਾਨ ਜਥੇਬੰਦੀਆਂ ਬੋਲਣਗੀਆਂ। ਇਸ ਕਰਕੇ ਇਹਨਾਂ ਦੀ ਕਿਰਦਾਰ ਕੁਸ਼ੀ ਕਰਕੇ, ਇਹਨਾਂ ਨੂੰ ਡੀਫੇਮ ਕਰਕੇ ਜਿੰਨਾ ਕੁਛ ਅਸੀਂ ਕਰ ਸਕਦੇ ਹਾਂ ਕਿ ਲੋਕਾਂ 'ਚ ਕੋਈ ਲੜਨ ਵਾਲੀ ਧਿਰ ਦਾ ਕੋਈ ਬਿੰਬ ਨਾ ਰਹਿ ਜੇ ਤੇ ਅਸੀਂ ਜੋ ਕਾਰਪੋਰੇਟ ਦੇ ਹਿੱਤ ਆ ਉਹ ਚੰਗੀ ਤਰ੍ਹਾਂ ਪੂਰ ਲਈਏ, ਉਹਦੇ ਵਾਸਤੇ ਇਸ ਪੁਲਸੀਆ ਸਟੇਟ ਬਣਾਈ ਜਾ ਰਹੀ ਆ। ਉਹਦੇ ਤਹਿਤ ਹੀ ਜਿਹੜਾ ਹੈਗਾ ਕੂੜ ਪ੍ਰਚਾਰ ਹੈਗਾ ਉਹ ਕੀਤਾ ਜਾ ਰਿਹਾ ਹੈਗਾ।
ਅੱਛਾ, ਕੀ ਮੰਨਦੇ ਹੋ, ਮਤਲਬ ਜੇ ਉਹ ਚੈਲੰਜ ਫਿਰ ਕਹਿੰਦੇ ਆ ਕਿ ਤੁਹਾਨੂੰ ਸਵੀਕਾਰ ਕਰਨ, ਤੁਸੀਂ ਸਵੀਕਾਰ ਕਰਦੇ ਹੋ, ਕੀ ਸ਼ਰਤਾਂ ਹੋਣਗੀਆਂ ਤੁਹਾਡੀਆਂ, ਤੁਹਾਡੇ ਵੱਲੋਂ ਕੀ ਸ਼ਰਤਾਂ ਹੋਣਗੀਆਂ, ਜਾਂ ਠੀਕ ਹੈ ਜਿੱਥੇ ਮੁੱਖ ਮੰਤਰੀ ਸਾਹਿਬ ਕਹਿਣਗੇ, ਜਿਹੜੀ ਜਗ੍ਹਾ ਕਹਿਣਗੇ, ਜਿੱਥੇ ਕਹਿਣਗੇ ਉੱਥੇ ਜਾਣ ਨੂੰ ਤਿਆਰ ਹਾਂ ਬਹਿਸ ਕਰਨ ਨੂੰ?
ਨਹੀਂ, ਦੇਖੋ, ਤਾਂ ਅਸੀਂ ਆਪਾਂ ਤੈਅ ਕਰ ਲਾਂਗੇ। ਮੁੱਦਾ ਦੱਸਣ ਨਾ ਕਾਹਦੇ ਤੇ ਕਰਨੇ ਆ।
ਖੇਤੀਬਾੜੀ ਦੇ ਕਹਿੰਦੇ ਸਾਰੇ ਸਮੱਸਿਆਵਾਂ ਤੇ ਸਾਰੀ ਚੀਜ਼ ਤੇ ਗੱਲ
ਕਰ ਲੈਣ, ਕੁਝ ਵੀ ਨਹੀਂ ਹੱਲ ਕਰ ਸਕੇ ਉਹ, ਪਰ ਬਹਿਸ ਚੋਂ ਭੱਜਣ ਨਾ, ਕਿਉਂਕਿ ਦੇਖੋ ਜਿਹੜਾ ਬੰਦਾ ਮਤਲਬ ਹੁੰਦਾ ਛੋਟਾ ਭਾਂਡਾ ਛੇਤੀ ਉਛਲ ਜਾਂਦਾ। ਪੰਜਾਬ ਦਾ ਮੁੱਖ ਮੰਤਰੀ ਬਹੁਤ ਮਤਲਬ ਮਾਮੂਲੀ ਸੁਭਾਅ, ਮਾਮੂਲੀ ਬੁੱਧੀ ਤੇ ਮਾਮੂਲੀ ਸੋਝੀ ਦਾ ਮਾਲਕ ਆ। ਉਹ ਮੀਟਿੰਗ 'ਚ ਗੱਲ ਨਹੀਂ ਆਈ ਤਾਂ ਉਹ ਭੱਜ ਲਿਆ। ਇਸ ਕਰਕੇ ਭੱਜਣ ਨਹੀਂ ਦੇਣਾਗਾ, ਭੱਜੀ ਨਾ ਫਿਰ, ਕਿਉਂਕਿ ਉਹ ਕੇਂਦਰ ਦੀ ਘੁਰਕੀ ਤੋਂ ਵੀ ਦੌੜਦਾ, ਠੀਕ ਆ, ਹਰ ਰੋਜ਼ 8-10 MLA ਵੀ ਇਹਨਾਂ ਦੇ ਦੌੜਦੇ ਹੈਗੇ ਆ, ਠੀਕ ਆ। ਇਸ ਕਰਕੇ ਮੁੱਖ ਮੰਤਰੀ ਸਾਹਿਬ ਇਹ ਸਾਨੂੰ ਲਿਖ ਕੇ ਜ਼ਰੂਰ ਦੇਣ ਕਿ ਜਦੋਂ ਅਸੀਂ ਉਹਨਾਂ ਨੂੰ ਬਹਿਸ 'ਚ ਹਰਾ ਰਹੇ, ਕਿਸੇ ਗੱਲ ਨਾ ਆਉਣ ਦਿੱਤੀ, ਭੱਜਣ ਨਾ, ਉਹ ਭੱਜਣ ਨਹੀਂ ਦੇਣਾਗਾ। ਤੇ ਉਹ ਬਹਿਸ ਜਿਹੜੀ ਹੈਗੀ ਆ ਸਿਰਫ ਉਹਨਾਂ ਦੇ ਜਿਹੜੇ ਚੈਨਲ ਹੋਣਗੇ, ਜਿਹੜਾ ਗੋਦੀ ਮੀਡੀਆ ਉਹਨਾਂ ਦਾ, ਉਹਦੇ ਤੇ ਲਾਈਵ ਨਹੀਂ ਚੱਲੂਗੀ। ਉਹ ਫਿਰ ਸਾਰੇ ਚੈਨਲ ਜਿਨ੍ਹਾਂ ਨੂੰ ਅਸੀਂ ਵੀ ਇਨਵਾਈਟ ਕਰਾਂਗੇ ਉਹ ਵੀ ਲਾਈਵ ਕਰਨਗੇ ਬਹਿਸ, ਤੇ ਪੰਜਾਬ ਦੇ ਲੋਕ ਤੈਅ ਕਰ ਲੈਣਗੇ ਹਨਾ ਵੀ ਕਿਸ ਦੀ ਇੱਕ ਸਧਾਰਨ ਬੁੱਧੀ ਵਾਲੇ ਬੰਦੇ ਨੂੰ ਉਹ ਮੁੱਖ ਮੰਤਰੀ ਦੀ ਕੁਰਸੀ ਤੇ ਬਿਠਾ ਬੈਠੇ ਹੈਗੇ ਆ। ਜਿੱਥੋਂ ਤੱਕ ਉਹਨੇ ਕਿਹਾ ਵੀ ਦੁਕਾਨਦਾਰੀਆਂ ਜਾਂ ਹੋਰ ਸਾਰੀਆਂ ਗੱਲਾਂ, ਤਿੰਨ ਖੇਤੀ ਕਾਨੂੰਨ ਜਦੋਂ ਰੱਦ ਕਰਾਏ ਮੋਦੀ ਸਰਕਾਰ, ਜਿਹੜੀ ਕਿ ਇੱਥੇ ਸਰਕਾਰਾਂ ਤੋੜਦੀ ਆ, MLA MP ਖਰੀਦਦੀ ਆ ਕਰੋੜਾਂ ਅਰਬਾਂ ਰੁਪਏ 'ਚ, ਠੀਕ ਆ, ਉਹ ਕਿਸਾਨ ਲੀਡਰਸ਼ਿਪ ਨਾ ਖਰੀਦ ਸਕੀ। ਤਿੰਨ ਖੇਤੀ ਕਾਨੂੰਨ ਉਹਦੇ ਤੋਂ ਇਸ ਮੁਲਕ ਦੇ ਪਾਰਲੀਮੈਂਟਰੀ ਹਿਸਟਰੀ 'ਚ ਪਹਿਲੀ ਵਾਰੀ ਆ ਕਿ ਜਿਹੜੇ ਪ੍ਰਧਾਨ ਮੰਤਰੀ ਨੇ ਕਾਨੂੰਨ ਬਣਾਏ ਹੋਣ, ਉਹਨੇ ਰੱਦ ਕੀਤੇ ਹੋਣ ਤੇ ਮਾਫੀ ਮੰਗ ਕੇ ਰੱਦ ਕੀਤੇ ਹੋਣ। ਇਹ ਹਿਸਟਰੀ 'ਚ ਇੱਕੋ ਇੱਕ ਪੰਜਾਬ ਦੀ ਇੰਡੀਆ ਦੀ ਪਾਰਲੀਮੈਂਟਰੀ ਹਿਸਟਰੀ 'ਚ ਆ, ਔਰ ਉਹਦੇ ਨਿਰਮਾਤਾ ਪੰਜਾਬ ਦੇ ਲੋਕ, ਪੰਜਾਬ ਦੇ ਜੁਝਾਰੂ ਲੋਕ ਔਰ ਸੰਯੁਕਤ ਕਿਸਾਨ ਮੋਰਚੇ ਦੀ ਲੀਡਰਸ਼ਿਪ ਆ।
ਠੀਕ ਹੈ, ਤੋ ਇਸ ਕਰਕੇ ਜੇਕਰ ਮੁੱਖ ਮੰਤਰੀ ਨੂੰ ਐਂ ਲੱਗਦਾ ਕਿ ਜੇ ਉਹ ਸੈਟਿੰਗ ਕਰਕੇ ਚੱਲਦਾ ਸਾਰੇ ਪਾਸੇ, ਤੇ ਸ਼ਾਇਦ ਸਾਰੀ ਸੈਟਿੰਗ ਕਰਕੇ ਜਿਹੜੇ ਹੈਗੇ ਚੱਲ ਰਹੇ ਹੈਗੇ ਆ। ਭਾਰਤਮਾਲਾ ਪ੍ਰੋਜੈਕਟ ਆ, ਜਗ੍ਹਾ ਜਗ੍ਹਾ ਜਿਹੜੀਆਂ ਜ਼ਮੀਨਾਂ ਖੋਹੀਆਂ ਜਾ ਰਹੀਆਂ ਨੇ, ਬਿਨਾਂ ਪੈਸੇ ਕਿਸਾਨਾਂ ਦੀਆਂ ਜ਼ਮੀਨਾਂ ਖੋਹੀਆਂ ਜਾ ਰਹੀਆਂ ਨੇ। ਆਹ ਹੁਣ ਗੋਨਿਆਣਾ ਮੰਡੀ ਬੰਦ ਹੋਈ ਆ, ਠੀਕ ਆ, ਇੱਥੇ ਕੌਣ ਆਇਆ ਵੀ? ਸ਼ਹਿਰੀ ਇੱਕ ਮੁੰਡਾ ਮਾਰਤਾ, ਕੌਣ ਬੋਲਿਆ? ਕਿਸਾਨ ਜਥੇਬੰਦੀਆਂ ਬੋਲੀਆਂ ਨਾ, ਕਿਸਾਨ ਜਥੇਬੰਦੀਆਂ ਲੋਕ ਲੈ ਕੇ ਆਈਆਂ, ਸ਼ਹਿਰੀ ਲੋਕਾਂ ਦਾ ਸਾਥ ਦਿੱਤਾ ਇੱਥੇ। ਠੀਕ ਹੈ, ਇਹ ਕੋਈ ਜ਼ਮੀਨ ਦਾ ਮਸਲਾ ਸੀ, ਫਸਲ ਦਾ ਮਸਲਾ ਸੀ, ਇਹਦੇ ਚੋਂ ਕੀ ਲੈਣਾ ਸੀ ਕਿਸਾਨਾਂ ਨੇ? ਪੰਜਾਬ ਦੇ ਵਿੱਚ ਜਿਹੜੀ ਕਾਰਪੋਰੇਟ ਦੇ ਖਿਲਾਫ ਤੇ ਸਰਕਾਰੀ ਜ਼ਬਰ ਦੇ ਖਿਲਾਫ ਲੜਨ ਦੀ ਸੋਝੀ ਜਿਹੜੀ ਕਿਸਾਨ ਸੰਘਰਸ਼ ਨੇ ਦਿੱਤੀ ਹੈਗੀ ਆ, ਉਹਨੂੰ ਕੂੜ ਪ੍ਰਚਾਰ ਕਰਕੇ ਉਹਦਾ ਬਿੰਬ ਮਾੜਾ ਬਣਾਉਣ ਵਾਸਤੇ ਤੇ ਜ਼ਬਰ ਢਾਹ ਕੇ ਤੇ ਗਾਂਹ ਦੀ ਜਿਹੜੀ ਲੁੱਟ ਉਹਦਾ ਪੱਧਰਾ ਕਰਨ ਵਾਸਤੇ ਜੋ ਪੰਜਾਬ ਦੇ ਮੁੱਖ ਮੰਤਰੀ ਚੱਲ ਰਹੇ ਹੈਗੇ ਆ, ਇਹ ਉਹਦੇ ਤਹਿਤ ਹੀ ਇਹ ਕੂੜ ਪ੍ਰਚਾਰ ਕੀਤਾ ਜਾ ਰਿਹਾ ਹੈ।
ਕੀ ਲੱਗਦਾ ਤੁਹਾਨੂੰ, ਮਤਲਬ ਜਿਵੇਂ ਮੁੱਖ ਮੰਤਰੀ ਹੋਣਾ ਕਿਸਾਨ ਜਥੇਬੰਦੀਆਂ ਮਗਰ ਹੱਥ ਧੋ ਕੇ ਪਏ ਆ, ਹਰ ਸਟੇਜ ਤੋਂ ਟੀਚਰ ਕਰਦੇ ਆ। ਕੱਲ੍ਹ ਵੀ ਇੱਕ ਬੰਦਾ ਉਹਨਾਂ ਦੇ ਖੜਾ ਹੋ ਕੇ ਕਹਿੰਦਾ ਜੀ ਸਾਡੇ ਪਿੰਡ ਦੇ ਵਿੱਚੋਂ ਇੱਕ ਲੀਡਰ ਨੇ ਐਂ ਕਰਕੇ ਪੈਸੇ ਖਾ ਲਏ। ਮੌਕੇ 'ਤੇ ਕਹਿੰਦੇ ਐਸਐਸਪੀ ਨੂੰ ਕਹਿੰਦੇ ਦਿਓ FIR, ਮੈਨੂੰ ਹੁਣੇ ਚਾਹੀਦਾ ਪਰਚਾ। ਪਰਚਾ ਵੀ ਦਰਜ ਕਰ ਦਿੱਤਾ, ਨਾ ਇਨਕੁਆਇਰੀ, ਨਾ ਕੋਈ ਜਾਂਚ, ਨਾ ਕੋਈ ਪੜਤਾਲ, ਸਿੱਧਾ ਪਰਚਾ ਦਰਜ। ਤੇ ਉਸ ਤੋਂ ਬਾਅਦ ਉਹ ਬੋਲਦੇ ਆ, ਐਂ ਮੈਂ ਇਹਨਾਂ ਨੂੰ ਭੈੜਾ ਲੱਗਦਾ, ਇਹ ਧਰਨੇ ਧਰਨੇ ਹਰ ਗੱਲ ਤੇ ਧਰਨੇ ਦਿੰਦੇ ਆ। ਹੁਣ ਮੈਂ ਬੋਲਦਾ, ਮੈਂ ਸੱਚ ਬੋਲਦਾ, ਮੈਂ ਇਹਨਾਂ ਨੂੰ ਭੈੜਾ ਲੱਗਦਾ। ਜਿਵੇਂ ਉਹ ਹੱਥ ਧੋ ਕੇ ਪਏ ਆ ਮਗਰ, ਕੀ ਲੱਗਦਾ ਕਿਸਾਨ ਲਹਿਰ ਦਾ ਕਿੰਨਾ ਕੁ ਨੁਕਸਾਨ ਕਰ ਦੇਣਗੇ ਉਹ?
ਨਹੀਂ ਦੇਖੋ, ਇੱਥੇ ਕਈ ਆਏ ਕਈ ਗਏ, ਇਹ ਤਾਂ ਵੈਸੇ ਵੀ ਜਾਣ ਵਾਲੇ ਆ। ਠੀਕ ਆ, ਕਈ ਆਏ ਕਈ ਗਏ। ਨਾ ਤਾਂ ਜਿੰਨਾ ਚਿਰ ਕਿਸੇ ਵੀ ਲਹਿਰ ਦੇ ਕਾਰਨ ਪੰਜਾਬ 'ਚ ਜਿਹੜਾ ਕਿਸਾਨੀ ਦਾ ਸੰਕਟ ਆ, ਪੰਜਾਬ 'ਚ ਜਵਾਨੀ ਦਾ ਸੰਕਟ ਆ, ਪੰਜਾਬ 'ਚ ਪਾਣੀ ਦਾ ਸੰਕਟ ਆ, ਔਰ ਦਿਨੋਂ ਦਿਨ ਵੱਧਦਾ ਜਾ ਰਿਹਾ ਹੈਗਾ, ਔਰ ਇਹ ਸੰਕਟ 'ਤੇ ਲੋਕਾਂ ਦਾ ਰੋਸ ਲਗਾਤਾਰ ਪਨਪ ਰਿਹਾ ਹੈਗਾ, ਔਰ ਉਸ ਰੋਸ ਦੀ ਅਗਵਾਈ ਕਿਸਾਨ ਜਥੇਬੰਦੀਆਂ ਨੇ ਜਿਹੜੀ ਹੈਗੀ ਆ ਕਰਨੀ ਹੈਗੀ ਆ। ਤੋ ਭਗਵੰਤ ਮਾਨ ਨਾ ਕਿਸਾਨ ਲਹਿਰ ਨੂੰ ਕੁਚਲ ਸਕਿਆ, ਨਾ ਇਹਨੇ ਕੁਚਲ ਸਕਣਾ। ਇਹ ਇਹਨੂੰ ਜਿਹੜਾ ਬਹੁਤ ਵੱਡਾ ਜਿਹੜਾ ਹੈਗਾ ਭੁਲੇਖਾ। ਜਿੱਥੋਂ ਤੱਕ ਦੋਸ਼ ਲਾਉਂਦੀ, ਇਹਦੇ ਕੋਲ ਏਜੰਸੀਆਂ ਨੇ, ਕੇਂਦਰ ਕੋਲ ਏਜੰਸੀਆਂ ਨੇ, ਜਿਹੜੀਆਂ ਕੋਈ ਹਜ਼ਾਰ ਹਜ਼ਾਰ 2-2 ਹਜ਼ਾਰ ਰੁਪਈਆ ਇੱਧਰ ਉੱਧਰ ਹੋਇਆ ਉਹਨਾਂ ਨੂੰ ਉਲਝਾ ਰਹੀਆਂ ਨੇ। ਤੇ ਕਿਸਾਨ ਆਗੂ ਜਿਨ੍ਹਾਂ ਤੇ ਦੋਸ਼ ਲਾਉਂਦਾ, ਕਿਸੇ ਦੇ ਖਿਲਾਫ ਕੋਈ ਤੱਥ ਸਬੂਤ ਤਾਂ ਲੈ ਕੇ ਆਵੇ, ਪੜਤਾਲ ਕਰ ਲੇ, ਕਰਦੇ ਕਾਰਵਾਈ ਜਿਹਨੇ ਮਤਲਬ ਪੈਸੇ ਬਣਾਏ ਜਾਂ ਕੁਝ ਵੀ ਕੀਤਾ ਹੈਗਾ, ਜਿਹਨੇ ਜਾਇਦਾਦਾਂ ਬਣਾਈਆਂ, ਕਰੇ ਤਾਂ ਸਹੀ ਨਾ ਕਾਰਵਾਈ। ਸਿਰਫ ਕੂੜ ਪ੍ਰਚਾਰ ਹੀ ਕਰੀ ਜਾਂਦਾ ਹੈਗਾ। ਤੈਨੂੰ ਰੋਕਿਆ ਕਿਹਨੇ ਕਾਰਵਾਈ ਕਰਨ ਤੋਂ? ਤੇਰੇ ਕੋਲ ਪੁਲਿਸ ਆ, ਜਾਂਚ ਏਜੰਸੀਆਂ ਨੇ, ਸਭ ਕੁਛ ਆ। ਠੀਕ ਆ, ਤੁਹਾਨੂੰ ਕਿਤੇ ਪੰਜ ਬੰਦੇ ਜਥੇਬੰਦੀ ਮੀਟਿੰਗ ਕਰਦੇ ਰਹੇ ਕਰਦੇ ਹੁਣ ਤੁਹਾਡੀ CID ਨੂੰ ਉਹ ਪਤਾ ਲੱਗ ਜਾਂਦਾ। ਤੇ ਫਿਰ ਜੇ ਤੈਨੂੰ ਮੁੱਖ ਮੰਤਰੀ ਨੂੰ ਇੰਨਾ ਪਤਾ ਲੱਗ ਰਿਹਾ ਹੈਗਾ, ਤੇ ਫਿਰ ਤੂੰ ਕਾਰਵਾਈ ਕਿਉਂ ਨਹੀਂ ਕਰ ਰਿਹਾ ਹੈਗਾ? ਕਿਉਂ ਨਹੀਂ ਕਰ ਰਿਹਾ ਕਾਰਵਾਈ? ਜਿਹੜੇ ਬੰਦੇ ਕਰਪਟ ਆ ਜਾਂ ਇਸ ਤਰ੍ਹਾਂ ਦਾ ਕੁਝ ਕਰ ਰਿਹਾ, ਕਾਰਵਾਈ ਇਸ ਕਰਕੇ ਨਹੀਂ ਕਰ ਰਿਹਾਗਾ ਕਿਉਂਕਿ ਜਿਹਨੂੰ ਹੁੰਦੇ ਨਾ ਵੀ ਖਾਲੀ ਭਾਂਡਾ ਜ਼ਿਆਦਾ ਆਵਾਜ਼ ਕਰਦਾ ਹੁੰਦਾ। ਠੀਕ ਹੈ, ਇਹਦੀ ਹਾਲਤ ਉਹ ਆ। ਲੋਕਾਂ ਦੇ ਦਾ ਦੋਸ਼ ਇਹ ਹੈਗਾ ਕਿ ਜਿਨ੍ਹਾਂ ਦੇ ਕੋਲੇ ਇੱਕ ਮਤਲਬ ਸੋਨੇ ਦੀ ਚੂੜੀ ਸੀ, ਅੱਜ ਉਹ 2.5-2.5 ਕਿਲੋ ਸੋਨਾ ਪਾਈ ਫਿਰਦੀਆਂ ਨੇ ਬੀਬੀਆਂ। ਤੋਂ ਬੀਬੀਆਂ ਸਾਡੇ ਘਰਾਂ ਦੀਆਂ ਤਾਂ ਹੈ ਨਹੀਂ ਗਾ। ਠੀਕ ਹੈ, ਇਸ ਕਰਕੇ ਆਪਦੀ ਮਤਲਬ ਜਿਹੜੀ ਹੈਗੀ ਆ ਪੀੜ੍ਹੀ ਹੇਠ ਇਹਨਾਂ ਨੂੰ ਸੋਟਾ ਮਾਰਨਾ ਚਾਹੀਦਾ ਹੈਗਾ। ਠੀਕ ਹੈ, ਤੇ ਜਿਹੜੇ ਜੇ ਦਮ ਹੈਗਾ ਤੇ ਜਿੰਨੇ ਜੋ ਕੀਤਾ ਹੈਗਾ ਸਾਹਮਣੇ ਲਿਆਉਣ ਤੱਥ, ਅਸੀਂ ਚੁਣੌਤੀ ਦਿੰਨੇ ਆ, ਤੁਸੀਂ ਕਰੋ ਕਾਰਵਾਈ ਜਿੰਨੇ ਇਹ ਕੁਛ ਕੀਤਾ।
ਡਰ ਨਹੀਂ ਤੁਹਾਨੂੰ ਕੋਈ ਜਾਂਚ?
ਸਾਨੂੰ ਡਰ ਕਾਹਦਾ ਹੈਗਾ? ਸਾਨੂੰ ਡਰ ਕਿਸ ਗੱਲ ਦਾ?
ਸਾਨੂੰ ਡਰ ਕਿਸ ਗੱਲ ਦਾ ਦੱਸੇ ਤਾਂ ਕੋਈ ਨਾ, ਕਿਸ ਗੱਲ ਦਾ ਡਰ ਹੋਊਗਾ? ਠੀਕ ਹੈ, ਡਰ ਉਹਨਾਂ ਨੂੰ ਹੋਊਗਾ ਜਿਨ੍ਹਾਂ ਨੇ ਇਦਾਂ ਦਾ ਕੁਝ ਕੀਤਾ ਹੋਊਗਾ, ਤੇ ਜੇ ਇਦਾਂ ਦਾ ਕੁਝ ਕੀਤਾ ਹੁੰਦਾ ਤੇ ਭਗਵੰਤ ਮਾਨ ਬਖਸ਼ੂਗਾ? ਕਰੇ ਇਹ ਸਾਰਾ ਕੁਝ। ਠੀਕ ਹੈ, ਸਿਰਫ ਕੂੜ ਪ੍ਰਚਾਰ ਕਰਨ ਦੇ ਨਾਲ ਕੁਝ ਨਹੀਂ ਹੁੰਦਾ। ਚੰਦ ਤੇ ਥੁੱਕਿਆ ਆਪਦੇ ਮੂੰਹ ਤੇ ਪੈਂਦਾ ਹੋਊ, ਚਾਹੇ ਪੈਂਦਾ ਹੁੰਦਾ। ਮੁੱਖ ਮੰਤਰੀ ਨੂੰ ਆਪਦੇ ਮੂੰਹ ਤੇ ਥੁੱਕਣ ਤੋਂ ਗੁਰੇਜ਼ ਕਰਨਾ ਚਾਹੀਦਾ।
ਬਹੁਤ ਬਹੁਤ ਧੰਨਵਾਦ।
ਸ਼ੁਕਰੀਆ ਜੀ।